ਬੋਲੀ ਜਾਂਦੇ ਵਿੱਚ।
ਹਾਂ ਬਈ, ਤਾਂ ਨੱਕਾ ਕਿਵੇਂ ਤੋੜਿਆ? ਪਾਣੀ ਮੇਰਾ ਛੱਡਿਆ ਹੋਇਆ
ਸੁੱਕਦਾ ਮੇਰਾ ਯਾਰ, ਗੱਲਾਂ ਕਰੀ ਇਹਨਾਂ
ਉਹ ਐ ਕਿਵੇਂ ਛੁੱਟ ਗਿਆ ਯਾਰ? ਸਾਡਾ ਤਾਂ ਬਰਸੀਨ ਸੁੱਕਦਾ।
ਯਾਰ, ਬਰਸੀਨ ਮੇਰਾ।
ਕੀ ਤੋਂ ਪੁੱਛ ਕੇ ਵੱਢਿਆ ਤੈਂ?
ਮੇਰੇ ਯਾਰ।
ਵਾਹ ਤੇਰੇ। ਉਹ ਨਹੀਂ।
ਉਹ ਵਾਰੀ ਤਾਂ ਮੇਰੀ ਆ।
ਵਾਰੀ ਤੇਰੀ ਕਿਵੇਂ ਆ? ਵਾਰੀ
ਮੇਰੀ ਵਾਰੀ, ਨੱਕਾ ਨਾ ਲਾ।
ਬਰਸੀਨ ਮੇਰਾ ਮੂਹਰੇ ਯਾਰ।
ਮਾਰ ਕੇ ਕਹੀ ਸਿਰ ਪਾੜ ਦੂੰ, ਲਾ ਨੱਕੇ ਨੂੰ ਹੱਥ।
ਲਾ ਨੱਕੇ। ਤੇਰੇ ਵਰਗੇ ਬਥੇਰੇ ਮਾਰ ਮਾਰ ਦੱਬੇ ਨੇ, ਗੱਲਾਂ ਮਾਰਦਾ।
ਲਾ ਨੱਕੇ ਨੂੰ ਹੱਥ ਫਿਰ।
ਫਰੈਂਚ ਬਹੁਤ ਨੇ।
ਹਾਂ, ਸਾਡੀ ਮੱਕੀ ਸੁੱਕਦੀ ਆ।
ਸਾਡਾ ਹਰਾ ਸੁੱਕਦਾ, ਸਾਡਾ ਹਰਾ ਸੁੱਕਦਾ।
ਜਾਣਦਾ ਨਹੀਂ ਮੈਨੂੰ।
ਸਾਡਾ ਹਰਾ
ਸਾਡੀ ਮੱਕੀ ਦੇ ਬੱਤੀਆਂ ਬਣੀ, ਮੈਂ ਦੇਖ ਉੱਤੇ ਸੁੱਕ ਕੇ ਕੀ ਬਣਿਆ ਪਿਆ।
ਤਿੰਨ ਤਾਂ ਕਹੀ ਦੇ ਉਹਦੇ ਚ ਦੱਬੇ ਪਏ ਨੇ, ਮਾਰ ਮਾਰ ਕਹੀ ਦੇ ਪੀਣ ਇੱਥੇ
ਬੱਟਾਂ 'ਚ। ਤੇਰੇ ਵਰਗੇ ਸੱਤੀ। ਤੇਰੇ ਪਿਓ ਦਾ ਰਾਜ ਨਹੀਂ ਹੈਗਾ।
ਬੰਦਾ ਬੁਲਾ ਲਾਂਗੇ।
ਡੂਢ ਬੰਦਾ ਮਾਰ ਕੇ ਰੋਟੀ ਖਾਨਾ ਮੈਂ।
ਬੁੜੇ ਦਾ ਰਾਜ ਨਹੀਂ।
ਮਾਰਦਾ ਤੂੰ। ਬੁੜੇ ਦਾ ਤੁਹਾਡੇ ਦਾ ਰਾਜ ਹੈ। ਨੇਰੀ ਠਾ ਜਾਣਦਾ ਨਹੀਂ ਮੈਨੂੰ।
ਲਾ ਨੱਕਾ ਲਾ ਤੂੰ।
ਬਈ ਮੇਰਾ ਪਾਣੀ ਹੁਣ ਨੱਕਾ ਨਾ ਲਾ।
ਬੰਦਾ ਮਾਰਦਾ।
ਤੂੰ ਲਾ, ਮੈਂ ਲਾਉਣਾ ਨੱਕਾ ਫਿਰ।
ਨੱਕਾ ਮੈਂ ਲਾਉਂ ਯਾਰ, ਗੱਲ ਕੀ ਹੈ ਇਹ? ਨੱਕਾ ਮੈਂ ਨੱਕਾ ਲਾਉਂ ਮੈਂ।
ਚੱਲ ਓਏ, ਆਪਾਂ ਥਾਣੇ।
ਥਾਣੇ ਯਾ ਥਾਣੇ ਵਾਲੀ। ਵੱਡਾ ਬਣਦਾ ਥਾਣੇਦਾਰ। ਆਪਾਂ ਜਾ ਓਏ, ਤੂੰ ਵੀ ਡੰਡੀ ਪੈ ਜਾ। ਤੇਰੇ ਵਰਗਾ ਮਾਰ ਕੇ ਨੱਕਾ ਫੇਰ ਲਾਉਣਾ ਮੈਂ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ?
ਆਪਣਾ ਰੌਲਾ ਜਿਹਾ ਪੈਂਦਾ ਜਿਹੜਾ, ਉਹਦਾ ਸਮਝੌਤਾ ਕਰਾ ਦਿਓ।
ਕੀ ਚੱਕਰ ਪੈ ਗਿਆ?
ਪਾਣੀ ਮੇਰਾ ਬਰਸੀਨ ਨੂੰ ਛੱਡਿਆ ਹੋਇਆ ਸੀ।
ਅੱਛਾ।
ਉਹ ਆ ਕੇ ਦੇਤਾ ਉਹਨੇ ਕੈਲੇ ਨੇ।
ਅੱਛਾ, ਕੈਲੇ ਨੇ।
ਵੱਢ ਲਿਆ।
ਕੈਲੇ ਨੇ। ਕੀ ਚੱਕਰ ਪੈ ਗਿਆ, ਕੀ ਕਹਿੰਦਾ ਵੀ?
ਚੱਕਰ ਤਾਂ ਹੁਣ ਦੇਖ ਲੈ ਤੂੰ, ਮੇਰਾ ਮੋਟਰ ਚਲਾਈ ਹੋਈ ਸੀ, ਮੇਰੀ ਵਾਰੀ ਸੀ।
ਅੱਛਾ।
ਉਹਨੇ ਆ ਕੇ ਨੱਕਾ ਵੱਢ ਲਿਆ। ਇਹ ਚੰਗੀਆਂ ਗੱਲਾਂ ਨੇ ਉਹਦੀਆਂ?
ਉਹ ਯਾਰ, ਉਹ ਥੋੜਾ ਜਿਹਾ ਬੰਦਾ ਤੈਨੂੰ ਪਤਾ ਹੀ ਆ, ਕੱਬਾ ਹੀ ਆ ਬੰਦਾ, ਉਹ ਘੌ ਨਹੀਂ ਕਰਦਾ ਲੜਨ ਲੁੜਨ ਦੀ।
ਲੜਨ ਦੀ ਗੱਲ ਨਹੀਂ ਹੈਗੀ ਸਰਪੰਚ ਸਾਹਿਬ, ਤੁਹਾਨੂੰ ਪਤਾ ਹੀ ਆ ਇੱਥੇ ਫਿਰ।
ਸਵੇਰੇ ਫਿਰਦਾ ਸੀ ਉਹ, ਥੋੜਾ ਰੱਜਿਆ ਹੋਇਆ ਸੀ ਉਹ ਸਵੇਰੇ ਵੀ, ਉਹ ਤੋਂ ਦੂਰ ਹੀ ਰਹੋ, ਕੀ ਪਤਾ ਤੁਹਾਡਾ ਉਹਦਾ ਨਾ ਅੱਗਾ ਨਾ
ਨਹੀਂ, ਜਦ ਆਪਣੀ ਵਾਰੀ ਹੈ ਵੀਰੇ, ਆਪਾਂ ਵਾਰੀ ਦਾ ਫਿਰ ਵਾਰੀ ਦੇ ਹਿਸਾਬ ਨਾਲ ਚੱਲਣਾ ਪਊ।
ਚਲੋ ਉਹ ਤਾਂ ਠੀਕ ਆ, ਪਰ ਉਹ ਬੰਦਾ ਤੁਹਾਨੂੰ ਪਤਾ ਹੀ ਆ, ਬੈਲੀ ਬੰਦਾ ਉਹ, ਨਾ ਅੱਗਾ ਪਿੱਛਾ, ਉਹਦਾ 2 ਮਹੀਨੇ ਜੇਲ੍ਹ ਚ ਲਾਇਆ, ਉਹਨੂੰ ਕੀ ਜਾਂਦਾ, ਤੁਸੀਂ ਘਰ ਪਰਿਵਾਰ ਆ, ਤੁਸੀਂ
ਕੋਈ ਨਹੀਂ, ਜੇਲ੍ਹਾਂ ਫਿਰ ਜੇਲ੍ਹਾਂ ਅਸੀਂ ਵੀ ਕੱਟ ਲਾਂਗੇ ਜੇਲ੍ਹਾਂ, ਐਡੀ ਗੱਲ ਨਹੀਂ ਹੈਗੀ।
ਤੁਸੀਂ ਨਿਬੇੜ ਲਓ, ਕੀ ਕਿ ਨਿਬੇੜੀਏ ਫਿਰ, ਦੱਸੋ ਕੀ ਕਰੀਏ ਹੁਣ?
ਤੂੰ ਉਹਨੂੰ ਉਰੇ ਸੱਦ ਲਾ ਭਾਈ, ਉਰੇ ਬਹਿ ਕੇ ਨਿਬੇੜ ਲੈਂਦੇ ਆ, ਫਿਰ ਨਹੀਂ ਚੌਂਕੀਆਂ 'ਚ ਜਾਣਾ ਪਊ, ਥਾਣਿਆਂ 'ਚ ਐਵੇਂ ਵਾਧੂ ਪੈਸੇ
ਨਹੀਂ, ਚੌਂਕੀਆਂ 'ਚ ਇੱਕੋ ਪਿੰਡ 'ਚ ਰਹਿਣਾ, ਉੱਥੇ ਹੀ।
ਦੇਖ ਬਈ ਸਰਪੰਚ ਸਾਹਿਬ, ਪਹਿਲਾਂ ਸ਼ੇਰੇ ਨੂੰ ਫੋਨ ਲਾ ਕੇ ਉਹਨੂੰ ਬੁਲਾ ਲਓ ਇੱਥੇ, ਉਹਦਾ ਵੀ ਮੇਰੇ ਨਾਲ ਰੌਲਾ ਚੱਲ ਰਿਹਾ।
ਸ਼ੇਰੇ ਨਾਲ ਕਰਦਾ ਮੈਂ ਗੱਲ, ਕੀ ਉਹਦਾ ਪਾਣੀ ਦਾ ਰੌਲਾ ਪੈਂਦਾ ਉਹਦਾ
ਉਹਦਾ ਵੀ ਉਦਣ ਉਹਨੇ ਵੀ ਨੱਕਾ ਵੱਢਿਆ।
ਅੱਛਾ, ਹੁਣ ਤਿੰਨ ਜਣਿਆਂ ਦਾ ਰੌਲਾ ਪਿਆ ਹੋਇਆ।
ਰੌਲਾ, ਉਰੇ ਫੋਨ ਕਰਕੇ ਸੱਦ ਲਓ ਉਹਨੂੰ।
ਨਹੀਂ ਫਿਰ ਇੱਕੋ ਪਿੰਡ 'ਚ ਰਹਿਣਾ। ਚੱਲ ਮੈਂ ਲਾਉਣਾ ਫੋਨ ਸ਼ੇਰੇ ਨੂੰ। ਹੈਲੋ, ਉਹ ਸ਼ੇਰਿਆ, ਕੀ ਚੱਕਰ ਪਾ ਲਿਆ ਤੈਂ? ਅੱਛਾ, ਪਾਣੀ ਦਾ ਰੌਲਾ। ਓ ਯਾਰ, ਨਿਬੇੜ ਲਓ, ਕੀ ਤੁਸੀਂ ਆ ਇਕੱਠੇ ਰਹਿਣਾ ਇੱਕੋ ਜਗ੍ਹਾ ਤੇ। ਆ ਜਾਓ, ਚੱਲ ਕੋਈ ਨਹੀਂ, ਮੋਟਰ ਤੇ ਆ ਜਾ ਮੇਰੇ, ਗੱਲਬਾਤ ਕਰਦੇ ਆ ਉਰੇ। ਠੀਕ ਆ।
ਹੋਰ ਜੀ ਸਰਪੰਚ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ ਸੇਰਾ ਜੀ? ਹੋਰ ਠੀਕ ਠਾਕ? ਕੀ ਚੱਕਰ ਪਾ ਲਿਆ ਤੁਸੀਂ ਨੇ?
ਨਿਬੇੜਨਾ ਨਹੀਂ ਜੀ ਅਸੀਂ।
ਕੈਲੇ ਨਾਲ ਕੀ ਰੌਲਾ ਪੈ ਗਿਆ?
ਅਸੀਂ ਤਾਂ ਥਾਣੇ 'ਚ ਨਿਬੇੜਾਂਗੇ ਸਰਪੰਚ, ਤੈਨੂੰ ਕੱਲ ਵੀ ਕਿਹਾ, ਹੁਣ ਵੀ ਕਹਿੰਦੇ ਆ, ਚਾਹੇ ਇੱਕ ਵਾਰੀ ਕਹਾ ਲਾ, ਚਾਹੇ ਦੋ ਵਾਰੀ। ਅਸੀਂ ਥਾਣੇ 'ਚ ਨਿਬੇੜਾਂਗੇ।
ਉਹ ਕੁਛ ਨਹੀਂ ਰੱਖਿਆ, ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ।
ਨਹੀਂ, ਨਹੀਂ, ਨਹੀਂ।
ਇੱਕੋ ਪਿੰਡ 'ਚ ਰਹਿਣਾ, ਇਕੱਠੇ ਰਹਿਣਾ, ਤੁਸੀਂ ਨਿਬੇੜ ਲਓ। ਗੱਲ ਦਾ ਵਾਧਾ ਨਹੀਂ ਵਧਾਈ।
ਸਾਡੀ ਸੁਖਬੀਰ ਬਾਦਲ ਨਾਲ ਸਿੱਧੀ ਗੱਲ ਆ, ਸੁਖਬੀਰ ਬਾਦਲ ਨਾਲ ਸਿੱਧੀ ਗੱਲ ਸਰਪੰਚ।
ਓਏ ਲੀਡਰ ਕਿਸੇ ਦੇ ਨਹੀਂ ਬਣਦਾ ਪਿੰਡ।
ਸਾਡੀ ਰਾਜਾ ਵੜਿੰਗ ਨਾਲ ਗੱਲ ਆ ਫਿਰ।
ਓ ਬਹਿ ਜਾ ਭਰਾਵਾ, ਕੋਈ ਨਹੀਂ,
ਤੇਰੀ ਵੀ ਫਿਰ ਅਸੀਂ ਰਾਜਾ ਵੜਿੰਗ ਤੋਂ ਨਹੀਂ,
ਉਹ ਲੀਡਰਾਂ ਅਸੀਂ ਕੱਚੇ ਪੈਰੀ ਆ ਦੇਣਾ ਲੀਡਰਾਂ ਤੁਹਾਨੂੰ।
ਅਸੀਂ ਰਾਜਾ ਵੜਿੰਗ ਤੋਂ
ਸਾਡੀ ਵੀ ਗੱਲ ਆ ਯਾਰ। ਉਹ ਬਹਿ ਜਾ,
ਨੱਕਾ ਵੱਢ ਲੈਂਦੇ ਨੇ। ਅਸੀਂ ਰਾਜਾ ਵੜਿੰਗ ਤੋਂ ਧਾਰਾਂ ਨਹੀਂ ਲੈਣੀਆਂ।
ਰਾਜਾ ਵੜਿੰਗ ਪਹਿਲਾਂ ਕੈਲੇ ਨੂੰ ਬੁਲਾ, ਉਹ ਕੈਲੇ ਨੂੰ,
ਰਾਜਾ ਵੜਿੰਗ ਉਹਦੇ ਘਰੇ
ਉਹ ਬਹਿ ਜਾ ਯਾਰ, ਕੈਲੇ ਨੂੰ ਤਾਂ ਬੁਲਾ ਲਈਏ ਪਹਿਲਾਂ।
ਰਾਜਾ ਵੜਿੰਗ ਨਹੀਂ, ਰਾਜਾ ਵੜਿੰਗ ਤੋਂ ਅਸੀਂ ਬਾਹਰ ਲੈਣੇ।
ਕੈਲੇ ਨਾਲ ਗੱਲ ਕਰੋ, ਰੁਕ ਜਾ ਇੱਕ ਮਿੰਟ।
ਕੈਲੇ ਨੂੰ ਸੱਦ।
ਤੂੰ ਕੈਲੇ ਨੂੰ ਸੱਦ।
ਹੈਲੋ।
ਤੂੰ ਕੈਲੇ ਨੂੰ ਸੱਦ।
ਉਹ ਕੈਲੇ, ਕੀ ਹਾਲ ਚਾਲ ਆ?
ਹੁਣ ਕੈਲਾ ਆਉਂਦਾ ਨਹੀਂ ਹੈਗਾ, ਹੁਣ ਮਰ ਗਿਆ।
ਕੀ ਚੱਕਰ ਪੈ ਗਿਆ? ਓਏ ਆ ਜਾ ਭਰਾਵਾ, ਘਰੇ ਇਕੱਠ ਹੋਇਆ ਪਿਆ ਇੱਥੇ, ਆ ਜਾ ਮੋਟਰ ਤੇ। ਨਿਬੇੜ ਦਈਏ, ਕੀ ਗੱਲਬਾਤ ਹੋ ਗਈ?
ਅਸੀਂ ਸਰਪੰਚ ਨਹੀਂ ਨਿਬੇੜਨਾ, ਅਸੀਂ ਥਾਣੇ ਜਾਵਾਂਗੇ।
ਠੀਕ ਆ।
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਠਾਕ। ਉਹ ਕੀ ਚੱਕਰ ਪਾ ਲਿਆ ਕੈਲਿਆ?
ਮੈਂ ਤਾਂ ਪਰਾਂ ਹੋ ਕੇ ਖੜ ਜਾ, ਉੱਥੇ ਖੜ ਜਾ ਜਾ ਕੇ।
ਓਏ ਬਸ ਭਰਾਵਾ, ਕੋਈ ਨਹੀਂ ਨਿਬੇੜ।
ਉਹ ਰਾਜ ਮੇਰਾ ਬਸੇਨ ਜੀ ਮਹਾ
ਵੀਰੇ ਤੂੰ ਉੱਥੇ ਖੜ ਜਾ ਕੇ, ਮੇਰੇ ਨਾਲ ਨਾ ਖੜ।
ਉਹ ਗੱਲ ਕਰਦਾ ਸਰਪੰਚ ਸਾਹਿਬ ਬੈਠੇ ਨੇ, ਤੈਨੂੰ
ਬੈਠਾ ਮੈਂ ਸਰਪੰਚ, ਆਪਣੀ ਬੰਦਾ, ਸਰਪੰਚ ਵੀ ਆਪਣੀ ਬੰਦਾ।
ਉਹ ਨਹੀਂ ਯਾਰ, ਮੈਂ ਤਾਂ ਸਭ ਸਾਂਝਾ।
ਵੀਰੇ, ਇਹ ਤਾਂ ਸਰਪੰਚ ਸਾਹਿਬ ਕਹਿੰਦਾ ਬੰਦਾ।
ਸਾਡਾ ਵੀ ਸਰਪੰਚ ਹੁੰਦਾ ਹੀ ਹੈ।
ਕਹਿੰਦਾ ਮੈਂ ਬੰਦਾ ਮਾਰ ਕੇ ਦੱਬ ਦਿੰਦਾ, ਇਹਦੇ ਕੰਨੇ ਕ ਦੱਬੇ ਨੇ ਬੰਦੇ ਅੱਗੇ।
ਪੁੱਛ ਲੈ ਸਰਪੰਚ ਨੂੰ ਫਿਰ।
ਚੱਲ ਪੁਰਾਣੀਆਂ ਗੱਲਾਂ ਕਾਹਨੂੰ ਫੋਲਣੀਆਂ ਨੇ ਹੁਣ?
ਤਰੀਕਾਂ ਦੇ ਨਾਲ ਲਿਆਂਦਾ ਸੀ।
ਕਾਹਨੂੰ ਫੋਲਣੀਆਂ ਪੁਰਾਣੀਆਂ ਗੱਲਾਂ? ਚੱਲ
ਪੁੱਛ ਲੈ।
ਅਸੀਂ ਤਾਂ 5 ਕਿੱਲੇ ਫੂਕ ਤੇ, ਅਸੀਂ ਤਾਂ 5 ਕਿੱਲੇ ਫੂਕ ਤੇ।
ਆਈਆਂ ਫਿਰ।
ਅਸੀਂ ਤਾਂ ਉਹ ਵੇਚੀ ਆ ਸੂਏ ਵਾਲੀ।
ਬੈਲ ਬਣਾ ਕਰਨਾ।
ਉਹ ਮੈਂ ਬਸ ਕਰ ਕਾਹਨੂੰ। ਉਹ ਜੇਲਾਂ ਭੁਗਤਣੀਆਂ ਬਹੁਤ ਔਖੀਆਂ ਨੇ ਪਹਿਲਾਂ।
ਜੱਟ ਦੇ ਚਾਹੇ।
ਪਰੇ ਹੋ ਜਾ ਮੇਰੀ ਅੱਖਾਂ ਤੋਂ।
ਅੱਛਾ ਥਾਣੇ 'ਚ, ਅੱਛਾ ਥਾਣੇ 'ਚ ਘੜੀਸਾਂਗੇ, ਥਾਣੇ 'ਚ ਇਹਨੂੰ।
ਉਹ ਕੁਛ ਨਹੀਂ ਰੱਖਿਆ।
ਥਾਣੇ 'ਚ ਘੜੀਸਾਂਗੇ ਬੰਦ, ਤੈਨੂੰ ਯਾਦ ਰੱਖੀਂ। ਯਾਦ ਰੱਖੀਂ।
ਭਗਵੰਤ ਮਾਨ ਡਾਕਟਰਨੀ ਨੂੰ ਲੈ ਕੇ ਰੋਜ਼ ਰੋਟੀ ਖਾ ਕੇ ਜਾਂਦਾ ਮੇਰੇ ਘਰੇ।
ਐ ਤਾਂ ਫਿਰ ਅਸੀਂ ਵੀ ਰਾਜਾ ਵੜਿੰਗ ਨੂੰ ਜਾਣਦੇ ਆ ਅਸੀਂ।
ਰਾਜਾ ਵੜਿੰਗ।
ਮੌਜੂਦਾ ਸਰਕਾਰ ਆ, ਮੌਜੂਦਾ।
ਰਾਜਾ ਵੜਿੰਗ ਨੂੰ ਧਾਰਾਂ ਲੈਣੀਆਂ।
ਓਏ ਮੌਜੂਦਾ ਸਰਕਾਰ ਆ,
ਸਾਡੀ ਸੁਖਬੀਰ ਬਾਦਲ ਸਿੱਧੀ ਗੱਲ ਆ।
ਪਿੰਡ ਦੀ ਸਾਂਝ ਬਣਾ ਕੇ ਰੱਖਣੀ ਆ।
ਮੌਜੂਦਾ ਸਰਕਾਰ ਆ, ਮੌਜੂਦਾ।
ਇਹ ਕੰਮ ਅਸੀਂ ਵੀ ਜਾਣਦੇ ਰਹੇ।
ਪਿੰਡ ਦੀ ਸਾਂਝ ਬਣਾ ਕੇ ਰੱਖਣੀ ਆ।
ਉਹ ਖੜ ਜਾ ਯਾਰ।
ਓਏ ਨਿਬੇੜ।
ਥਾਣੇ ਜਾਵਾਂਗੇ।
ਜਦ ਮਾਲ ਸਮਾਨ ਵਧੀਆ ਖਿੜਿਆ ਹੋਵੇ ਨਾ, ਬਸ ਨਹੀਂ ਦੇਖਦਾ ਜੱਟ।
ਘੱਟ ਖਾ ਲਿਆ ਕਰ। ਕੈਲਿਆ, ਘੱਟ ਖਾ ਲਿਆ ਕਰ।
ਸਿੱਧੀ ਗੱਲ ਆ ਮੇਰੇ ਨਾਲ।
ਕੁੱਲੀ ਚ ਭਾਵੇਂ ਕੱਖ ਨਾ ਰਹੇ।
ਓ ਕੈਲਿਆ, ਘੱਟ ਖਾ ਲਿਆ ਕਰ, ਕੋਈ
ਉਹ ਯਾਰ ਸਿੰਘ ਆ, ਇਹਨੂੰ ਬੋਲਣ ਦਾ ਹੀ ਨਹੀਂ ਪਤਾ।
ਸਾਡੀ ਬਾਦਲ ਨਾਲ ਸਿੱਧੀ ਗੱਲ ਆ।
ਸਰਪੰਚ ਸਾਹਿਬ, ਮੈਂ ਤੁਹਾਡੀ ਗੱਲ ਕਰਦਾ।
ਤੈਨੂੰ ਘੜੀਸਾਂਗੇ ਜਿੱਥੇ ਤੱਕ ਭੱਜ ਲਾ।
ਆਹ ਤੇਰੀ ਮਾਸੀ ਦੇ ਜ਼ੋਰ ਲਾਵਾਂਗੇ।
ਤੁਸੀਂ ਜਿੱਥੇ ਮਰਜ਼ੀ ਆ ਜਾਓ।
ਮਰਜ਼ੀ ਆ ਜਾਓ। ਆਹ ਤੇਰੀ ਮਾਸੀ ਦਾ ਮੁੰਡਾ ਉਹ।
ਮਾਸੀ ਦਾ ਹੀ ਆ।
ਨਾ ਕਾਹਨੂੰ ਕੋਈ ਇਹ ਤਾਂ।
ਮੈਂ ਤਾਂ
ਭੱਜੋ ਕਿੱਥੇ ਭੱਜੋਗੇ, ਹੁਣ ਭਜਾਵਾਂਗੇ।
ਉਹ ਕਹਿੰਦੇ ਰਹਿਣ ਦੇ, ਨਾ ਨਾ ਨਾ।
ਓ ਯਾਰ ਸਰਪੰਚ ਸਾਹਿਬ।
ਉਹ ਨਵੇੜਾ ਕਰ ਲੋ।
ਹੈ ਕੀ ਤੁਹਾਡੇ?
ਉਹ ਇੱਥੇ ਹੀ ਰਹਿਣਾ ਓ ਨਾ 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 ਨਾ। ਓ ਨਾ।
ਓ ਛੱਡੀ, ਮੈਂ ਤਾਂ ਸਾਰੇ ਨੂੰ ਕਰਕੇ ਖਾ ਜਾਊ।
ਓਏ, ਪਿਸਤੌਲ ਲਿਆ ਮੇਰਾ ਅੰਦਰ ਪਿਸਤੌਲ।
ਪਿਸਤੌਲ ਮੇਰਾ ਪਿਸਤੌਲ ਆ।
ਇਹਨਾਂ ਮੈਂ
ਮੈਂ ਖਿਲਾਰੇ ਪਾ ਤੂੰ ਸਾਰਾ ਦੇ ਖਿਲਾਰੇ।
ਰੁਕ ਜਾ।
ਖਿਲਾਰੇ, ਇਹਨਾਂ ਨੂੰ ਰੋਕ ਦੇ। ਮੈਂ ਖਿਲਾਰੇ ਪਾ ਦੋਨਾਂ ਦੇ ਖਿਲਾਰੇ।
ਰੁਕ ਜਾ।
ਪਰੇ ਹੋ ਜਾ।
ਓਏ।
ਆ ਗਿਆ, ਮੈਂ ਆ ਗਿਆ। ਨਿਬੇੜਦੇ ਆ ਸੱਚ।
ਉਹ ਕਹਿੰਦੇ ਆ ਦੇਖ ਕੇ।
ਗੱਲਾਂ ਮਾਰੀ।
ਸਰਪੰਚ ਸਾਹਿਬ ਆਏ ਨੇ, ਹੁਣ ਬੈਠੇ ਨੇ, ਆਪਾਂ ਥੋੜਾ ਫੈਸਲਾ ਕਰਾ ਲਈਏ ਬਾਰੀ ਦਾ। ਆ ਜਾ, ਆ ਜਾ ਕਰਨੈਲ ਸਿੰਘ, ਆ ਜਾ, ਬੈਠ। ਮਾੜੀ ਘੱਟ।
ਉਹ ਬਹਿ ਜਾ, ਬਹਿ ਜਾ, ਇੱਥੇ ਬਹਿ ਜਾ।
ਬਹਿ ਜਾ ਕੈਲਿਆ, ਬਹਿ ਜਾ। ਬੈਠ ਕੈਲਿਆ, ਤੇਰਾ ਨਿਬੇੜੀਏ।
ਹਾਂ ਜੀ।
ਸਰਪੰਚ ਸਾਹਿਬ।
ਹੋਰ ਦੱਸੋ, ਕੀ ਨਿਬੇੜਨਾ ਤੁਸੀਂ?
ਹਾਂ ਜੀ, ਹਾਂ ਜੀ, ਸਰਪੰਚ ਸਾਹਿਬ, ਇਹਨਾਂ ਦਾ ਨਿਬੇੜੋ ਜੀ ਫਿਰ।
ਹਾਂ ਹਾਂ, ਮੈਂ ਤਾਂ ਕਦੋਂ ਦਾ ਕਹਿੰਦਾ ਇਹਨੂੰ ਨਿਬੇੜ ਲੈਣ।
ਬਹੁਤ ਚਿਰ ਹੋ ਗਿਆ ਜੀ, ਦੇਖੋ ਥਾਣੇ ਠੂਣੇ ਫਿਰਦੇ ਨੇ ਜੀ।
ਉਹ ਮੈਂ ਤਾਂ ਆਪ ਭਾਈ ਕਹਿੰਦਾ ਵੀ ਪਿੰਡ ਦੀ ਗੱਲ ਆ, ਪਿੰਡ 'ਚ ਹੀ ਨਿਬੜ ਜੇ, ਥਾਣੇ ਕਚਹਿਰੀਆਂ 'ਚ ਕੀ ਰੱਖਿਆ?
ਆਹ ਵੱਟਾਂ ਵੁੱਟਾਂ ਕੁਛ ਨਹੀਂ ਜੀ, ਇੱਧਰ ਆਪਣੇ ਮੱਕੀ ਵੀ ਸੁੱਕ ਰਹੀ ਆ, ਉਹ ਦੂਆ ਬਰਸੀਨ ਸੁਕਾ ਰਿਹਾ, ਇੱਧਰ ਮੱਕੀ ਸੁੱਕ ਜਾਈ ਤੇ ਨਹੀਂ।
ਉਹ ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਵੀ ਨਾ ਲੜੋ।
ਆਓ ਜੀ, ਆਓ ਜੀ, ਕੀ ਹਾਲ ਚਾਲ ਆ ਬਾਈ?
ਨਾਜਰਾ, ਕਿਵੇਂ
ਬੈਠੋ, ਬੈਠੋ, ਬੈਠੋ।
ਆ ਦੋਹੇ ਫੇਰ ਲਿਆਂਦੇ ਉਰੇ।
ਬੈਠ, ਬੈਠ, ਉਹ ਨਹੀਂ
ਇਹਨਾਂ ਨਾਲ ਨਿਬੇੜ ਦੇ ਮੇਰਾ।
ਲੜਦਾ ਨਹੀਂ ਭਾਈ, ਲੜਦਾ ਨਹੀਂ।
ਚੱਲ ਸਰਪੰਚ ਨਿਬੇੜ ਯਾਰ।
ਨਿਬੇੜ ਨਹੀਂ ਆਇਆ ਮੈਂ ਕਿਹੜਾ ਇੱਥੇ ਉਹ ਨਿਬੇੜ ਨਹੀਂ ਆਇਆ ਮੈਂ, ਹੋਰ ਦੱਸੋ ਇੱਥੇ ਕੀ ਕਰਨਾ ਆ?
ਨਿਬੇੜ ਦਾ ਸਰਪੰਚ, ਜਿਵੇਂ ਤੂੰ ਮਰਜ਼ੀ।
ਕਿਵੇਂ ਨਿਬੇੜੀਏ ਫਿਰ, ਬੋਲ, ਤੂੰ ਘੱਟ ਪੀਆ ਕਰ।
ਯਾਰ, ਮੈਂ ਕਿਹੜਾ ਕੁਝ ਕਹਿਣਾ ਪਹਿਲਾਂ।
ਦੇਖ, ਤੁਹਾਨੂੰ ਐ ਕਰਦਾ ਫਿਰ ਆਪਾਂ।
ਸਾਡੀ ਤਾਂ ਭਾਈ ਸਹਿਮਤੀ ਆ।
ਮੈਂ ਤਾਂ ਉਹਨੂੰ ਪਹਿਲਾਂ ਹੀ ਕਿਹਾ ਵੀ ਸਹਿਮਤੀ ਕਰ ਲੋ, ਕੁਛ ਨਹੀਂ ਇਹਨਾਂ ਗੱਲਾਂ 'ਚ। ਹੁਣ ਤੁਸੀਂ ਜਾਏ ਆਏ ਥਾਣਿਆਂ 'ਚ ਵੀ ਧੱਕੇ ਖਾਏ।
ਜਾਏ, ਸਾਰੇ ਜਾਏ।
ਕੀ ਤੁਹਾਨੂੰ 10,000 ਤੁਹਾਡੇ ਤੋਂ ਖਾ ਗਏ।
ਸਾਰੇ ਜਾਏ। 15 ਖਾ ਗਏ।
ਫੇਰ ਉਹੀ ਤਾਂ ਗੱਲ ਆ, ਕੀ ਇਹਨਾਂ ਗੱਲਾਂ 'ਚ ਕੀ ਰੱਖਿਆ?
ਖੱਟਿਆ ਕੁਛ ਨਹੀਂ।
ਓਏ ਬਾਅਦ ਚੋਂ ਲਾ ਲਈਂ ਤੂੰ, ਆ ਜਰਦਾ ਬਾਅਦ ਚੋਂ ਲਾ ਲਈਂ।
ਉਹ ਗੱਲ ਹੁੰਦੀ ਆ।
ਸਰਪੰਚ ਸਾਹਿਬ ਨੇ ਮੰਡੀ ਗੋਬਿੰਦਗੜ੍ਹ ਜਾਣਾ ਛੇਤੀ।
ਸਾਰਾ ਪਿੰਡ ਤੇ ਖਰਾਬ ਕੀਤਾ ਪਿਆ।
ਨਾਜਰਾ ਨਿਬੇੜ ਲਓ।
ਇਹ ਨਹੀਂ ਨਿਬੜਦਾ।
ਉਹ ਨਹੀਂ ਨਿਬੇੜੋ ਯਾਰ ਤੁਸੀਂ।
ਥੋੜੀ ਖਾ ਲਿਆ ਕਰ, ਉਰੇ ਪੰਚਾਇਤ 'ਚ ਬੈਠਾ ਤੂੰ।
ਉਹ ਕੋਈ ਨਹੀਂ ਜਾਂਦੀ।
ਮਾੜੀ ਘੱਟ ਖਾ ਲਿਆ ਕਰ।
ਆਹ ਦੇਖ, ਗਲਾਸ ਵੀ ਜੇਬ 'ਚ ਪਾਈ ਫਿਰਦਾ।
ਉਹ ਫੇਰ ਕੀ ਹੋ ਗਿਆ ਗਲਾਸ ਗਾਂ ਹੁਣ ਇੱਥੇ ਸਾਰਾ
ਤਾਂ ਹੀ ਤਾਂ 5 ਕਿੱਲੇ ਫੂਕ ਤੇ।
ਸਾਜਰੀ ਰੱਜ ਜਾਂਦਾ।
ਓਏ ਚੱਲ, ਮੈਂ ਕਿਹੜਾ ਭੈਣ ਚੋਦ ਜਵਾਕ ਰੋਂਦੇ
ਤੈਂ ਖੱਟਿਆ ਕੀ ਆ ਸਾਰੀ ਉਮਰ ਚ? ਆਹੀ ਕੁਛ ਖੱਟਿਆ।
ਉਹ ਬਸ ਹੁਣ ਤੁਸੀਂ ਫੇਰ ਨਾ ਲੜ ਪਿਓ, ਕੋਈ ਨਹੀਂ, ਕੋਈ ਨਹੀਂ, ਇਹ ਤਾਂ ਜਿਹੋ ਜਿਹਾ ਹੈਗਾ ਠੀਕ ਆ।
ਜ਼ਮੀਨ ਤੂੰ 5 ਕਿੱਲੇ ਫੂਕ ਕੇ ਖਾ ਗਿਆ।
ਓਏ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹ ਤਾਂ
ਗੱਲ ਸੁਣ ਲੈ ਸਰਪੰਚ।
ਮੈਂ ਲੈ ਜੂ, ਮੈਂ ਲੈ ਜੂ ਸਿਰ ਤੇ।
ਉਹ ਥੋਡੀ ਤਾਂ ਨਹੀਂ ਖਾਧੀ, ਆਪਦੀ ਖਾਧੀ ਆ ਉਹਨੇ। ਕੋਈ ਨਹੀਂ, ਕੋਈ ਨਹੀਂ।
ਨਾ ਤਾਂ ਮੈਂ ਨਾ ਛੇੜੋ ਇਹਨੂੰ।
ਜੇ ਮੇਰੇ ਕਹੀ ਲੱਗਦੀ, ਸਿਰ ਪਾੜਾ ਜਾਂਦਾ, ਅਸੀਂ ਤਾਂ ਫਿਰ
ਇਹ ਸਰਪੰਚ ਹੁਣ ਫੇਰ ਰੱਜਿਆ ਫਿਰਦਾ।
ਹੁਣੇ ਦੇਣਾ ਫੇਰ ਦਾਰੂ ਪੀ ਫਿਰਦਾ।
ਇਹਨੂੰ ਪੀ ਲਈ ਨਾ ਲੱਗੀ।
ਥੋੜੀ ਪੀਆ ਕਰ, ਕੋਈ ਨਹੀਂ।
ਇਹਨੂੰ ਨਿਆਣਾ ਮੈਂ ਪਾਉਂਗਾ।
ਬਹਿ ਕੇ ਗੱਲ ਕਰ ਯਾਰ।
ਕੱਲ ਕੁੱਤੇ ਮੂੰਹ ਚੱਟ ਲਈ ਤੇਰਾ ਉੱਥੇ।
ਮੈਂ ਕਿਹਾ ਨਹੀਂ ਗੱਲ ਕਰਦੇ,
ਉਹ ਬਹਿ ਕੇ ਗੱਲ ਕਰ ਯਾਰ ਇਹਨੂੰ ਕਹਿ।
ਆਹ ਦੇਖ ਲੈ, ਟਾਈਟ ਹੋਇਆ ਫਿਰਦਾ, ਦਾਰੂ
ਓਏ ਥੋੜੀ ਪਿਆ ਕਰ, ਕੁੱਤੇ ਮੂੰਹ ਚੱਟਦੇ ਹੀ ਗੱਲ ਤੇਰਾ ਉੱਥੇ।
ਇਹਨੂੰ ਨਹੀਂ ਭਾਈ, ਕੱਤੀ ਮੈਂ ਪਾਊ ਹੁਣ।
ਨਹੀਂ, ਹਿੱਸਾ ਦਵੇ ਨਹੀਂ, ਮੋਟਰ ਆਪਦੀ ਅਲੱਗ ਕਰੇ।
ਯਾਰ ਗੱਲਾਂ
ਕੀ ਨਿਬੇੜਦਾ ਤੂੰ?
ਤੂੰ ਨਿਬੇੜ ਲਾ, ਵਧੀਆ ਰਹੇਗਾ।
ਕੀ ਨਿਬੇੜੇਗਾ ਤੂੰ, ਦੱਸ ਹੁਣ।
ਸਰਪੰਚ ਤੂੰ ਨਿਬੇੜ।
ਯਾਰ ਮੇਰਾ ਬਰਸੀਨ ਸੁੱਕਦਾ ਸੀ ਰਾਹ 'ਚ, ਮੇਰਾ ਬਰਸੀਨ ਸੀ ਪਹਿਲਾਂ, ਮੈਂ ਕਿਹਾ ਚੱਲ ਮੈਂ ਪਾ ਲਾਂ ਬਾਅਦ।
ਉਹ ਚੱਲ, ਉਹ ਮੇਰਾ ਲਾਇਆ ਪਿਆ।
ਮੇਰੀ ਮੱਕੀ ਸੁੱਕਦੀ ਸੀ, ਮੇਰੀ ਮੱਕੀ ਸੁੱਕਦੀ ਸੀ।
ਉਹਦੇ ਮਿੱਟੀ ਪਾਓ, ਹੁਣ ਤੁਸੀਂ ਕੀ ਚਾਹੁੰਦੇ ਹੋ, ਮੈਨੂੰ ਐ ਦੱਸੋ।
ਨਿਬੇੜ ਲਓ ਸਰਪੰਚ, ਇਸ ਤੇ ਕਹਿੰਦੇ ਨਿਬੇੜ ਲਓ ਸਾਡਾ।
ਨਹੀਂ, ਮੈਂ ਰਾਜਾ ਆਪਣੇ ਕੋਲੋਂ ਕਰਾਂ ਫਿਰ ਫੋਨ।
ਓਏ ਰਹਿਣ ਦੇ, ਓਏ ਰਹਿਣ ਦੇ।
ਕਰਦੇ ਫਿਰ ਬਾਦਲ ਨੂੰ ਕਰਦੇ।
ਲੀਡਰਾਂ ਨੇ ਕੋਈ ਨਹੀਂ ਦੇਣਾ ਤੁਹਾਨੂੰ ਇਹ ਕੋਈ ਕੁਝ ਨਹੀਂ।
ਭਗਵੰਤ ਮਾਨ
ਉੱਪਰ ਤੱਕ ਪਹੁੰਚਦਾ ਸੀ।
ਓਏ ਤੁਸੀਂ ਪਿੰਡ ਦਾ ਥਵਾਕ ਬਣਾ ਕੇ ਰੱਖੋ, ਪਿੰਡ ਇਹੀ ਪਿੰਡ 'ਚ ਰਹਿਣਾ ਤੁਸੀਂ।
ਭਗਵੰਤ ਮਾਨ ਨਾਲ ਰੋਜ਼ ਪੈਗ ਲਾਉਣਾ ਮੈਂ, ਗੱਲਾਂ ਮਾਰਦਾ ਲੀਡਰਾਂ ਦੀਆਂ ਇਹ।
ਠੀਕ ਆ, ਪੈਗ ਲਾਉਣਾ।
ਇਹ ਖੱਟਿਆ ਕੀ ਆ? ਮੈਂਬਰਾ ਤੂੰ ਨਿਬੇੜ।
ਉਹ ਮੋਟਾ ਸਾਦਰਾ ਪੀਣਾ ਨੇ, ਇਹਦਾ ਗਲਾਸ ਧੋਣੇ ਆ ਅਸੀਂ।
ਲੀਡਰ ਮਰਵਾ ਦੇਣਗੇ ਨਾ।
ਯਾਰ ਸਰਪੰਚ ਸਾਹਿਬ ਜਿਵੇਂ ਕਹੋਗੇ ਨਿਬੇੜ ਲਾਂਗੇ।
ਮੈਂਬਰਾ ਤੂੰ ਨਿਬੇੜ ਦੇ ਸਾਡਾ।
ਯਾਰ ਤੁਸੀਂ 2-2 ਘੰਟੇ, ਉਹ 2-2 ਘੰਟੇ ਬੰਨ੍ਹ ਲਓ ਵਾਰੀ, 2-2 ਘੰਟੇ ਲਾ ਲਿਆ ਕਰੋ, 2 ਘੰਟੇ ਤੂੰ ਛੱਡ ਲਿਆ ਕਰ।
4-4 ਘੰਟੇ ਵਾਰੀ ਦੇ ਦੇ, 12 ਘੰਟੇ ਲਾਈਟ ਆਉਂਦੀ ਆ।
ਆਪਾਂ ਤੁਹਾਡੇ ਤੋਂ ਬਾਹਰ ਨਹੀਂ।
ਆਪਾਂ ਸਰਪੰਚ ਸਾਹਿਬ
ਆ ਜਿਵੇਂ ਸਰਪੰਚ ਤੂੰ ਕਹਿਣਾ
ਸਰਪੰਚ ਸਾਹਿਬ ਦੀ ਗੱਲ ਆਪਣੇ ਕਿਹੜਾ।
ਉਹ ਚੱਲ 4 ਘੰਟੇ ਤੂੰ ਛੱਡ ਲਿਆ ਕਰ ਬਾਈ, 4 ਘੰਟੇ ਤੂੰ, 4 ਘੰਟੇ ਤੂੰ।
ਠੀਕ ਆ।
ਅਰੇ ਦਾਰੂ ਪੀ ਕੇ ਕੱਢਦਾ ਤੈਨੂੰ ਗਾਲਾਂ।
ਓਏ ਨਾ, ਥੋੜੀ ਪੀ ਲਿਆ ਕਰ, ਥੋੜੀ ਡੱਫ ਲਿਆ ਕਰ।
ਉਹ ਬਾਅਦ ਘੱਟ ਹੋ ਜਾਂਦੇ, ਕੋਈ ਗੱਲ ਨਹੀਂ।
ਚੱਲ
ਬਾਅਦ ਕੱਢਦਾ ਫਿਰ ਕੱਢਦਾ ਹੀ ਅਸੀਂ।
ਇਹਨਾਂ ਨੂੰ ਜੁਰਮਾਨਾ ਬੰਦ ਹੈ।
ਮਤਲਬ ਕੋਈ ਗਲਤ ਗੱਲ ਨਹੀਂ।
ਇਹਨਾਂ ਨੂੰ 50-50 ਰੁਪਇਆ ਜੁਰਮਾਨਾ ਬੰਦ ਹੈ, ਫੇਰ ਟਿਕਣਗੇ।
ਨਹੀਂ, ਇਹ ਕੰਮ ਨਾ ਕਰੀਂ ਮੈਂਬਰਾ, ਸਾਨੂੰ 4-4 ਘੰਟੇ ਵਾਰੀ ਦੇ ਦੇ।
ਬਸ,
ਬਸ ਠੀਕ ਆ।
ਬਸ ਠੀਕ ਆ, ਠੀਕ ਆ। ਹੁਣ ਨਿਬੇੜ ਦਈਏ।
ਮੇਰੇ ਨੇ ਪਹਿਲੇ।
ਫੇਰ ਤਾਂ ਨਹੀਂ ਲੜੇਗਾ?
ਨਹੀਂ, ਨਹੀਂ, ਪਹਿਲਾਂ ਵਾਰੀ ਮੇਰੀ ਆਊ ਪਹਿਲਾਂ ਸਰਪੰਚ।
ਥਾਣੇ ਧੱਕੇ ਖਾ ਕੇ ਆ ਗਿਆ, ਕੀ ਖੱਟ ਲਿਆ ਤੈਂ? ਤੈਂ ਪਹਿਲਾਂ 2 ਮਹੀਨੇ ਜੇਲ੍ਹ ਲਾ ਕੇ ਆਇਆ, ਕੀ ਖੱਟ ਲਿਆ ਤੈਂ?
ਉਹ ਆਪਣੇ ਕਿਹੜਾ ਰੋਂਦਾ ਕੋਈ ਯਾਰ ਮਾਰ।
ਉਹ ਚਾਹੇ ਰੋਂਦਾ ਚਾਹੇ ਨਹੀਂ, ਉੱਥੇ ਕੱਚੀਆਂ ਰੋਟੀਆਂ ਖਾਣੀਆਂ ਸੌਖੀਆਂ ਨੇ ਉੱਥੇ?
ਹੁਣ ਨਹੀਂ ਲੜਦੇ।
ਪਾਣੀ ਵਾਲੀ ਦਾਲ।
ਸਰਪੰਚ, ਅਸੀਂ ਹੁਣ ਨਹੀਂ ਲੜਦੇ।
ਹੁਣ ਤਾਂ ਆਉਣੀ ਜਾਣੀ ਜੀ।
ਅਸੀਂ ਕਿਉਂ ਲੜਨਾ? ਹੁਣ ਸਾਡੀ ਆਉਣੀ ਜਾਣੀ ਹੋ ਗਈ।
ਆਉਣੀ ਜਾਣੀ ਜੀ।
ਪਹਿਲਾਂ ਵਾਰੀ ਮੇਰੀ ਆਊਗੀ।
ਹੁਣ ਆਉਣੀ ਜਾਣੀ ਹੋ ਗਈ।
ਓਏ ਪਹਿਲਾਂ ਦੂਜੀ ਚ ਕੀ ਰੱਖਿਆ, ਵਾਰੀ ਆ ਜੂ ਤੇਰੀ।
ਹਾਂ, ਪਹਿਲਾਂ ਵਾਰੀ ਮੇਰੀ।
ਓਏ ਬਾਹਰ ਪਹਿਲੀ ਲਈ ਲੜਨ ਲੱਗ ਜਾਓ ਤੁਸੀਂ ਹੁਣ।
ਮੈਂ ਤਾਂ ਦਿਨੇ ਭਰਿਆ ਕਰੂੰ ਮੱਕੀ ਆਪਦੀ।
8 ਘੰਟੇ ਲਾਈਟ ਚੱਲਦੀ, 4 ਘੰਟੇ।
ਓਏ ਇਹ ਰਾਤ ਨੂੰ ਛੱਡ ਲਿਆ ਕਰੂ, ਇਹ ਤਾਂ ਰਾਤ ਨੂੰ ਪੈਗ ਲੱਗੇ ਹੁੰਦੇ ਨੇ, ਇਹ ਤਾਂ ਰਾਤ ਨੂੰ ਛੱਡ ਲੂ ਕੋਈ।
ਮੈਂ ਪੈਗ ਲਾ ਕੇ ਸੌਣਾ ਨਹੀਂ ਯਾਰ।
ਓਏ ਕੋਈ ਨਹੀਂ ਯਾਰ, ਰਾਤ ਤੂੰ ਤਾਂ।
ਚਲੋ, ਮੈਂ ਸਰਪੰਚ ਸਾਹਿਬ ਦੇਖੋ ਗੱਲ ਹੈ ਯਾਰ, ਸਭ ਤੋਂ ਪਹਿਲਾਂ ਦੀ ਗੱਲ ਮੈਂ ਤੇ ਕਿਉਂ ਕਹਿਣਾ, ਉਹਦੇ ਪਿੱਛੇ ਮਤਲਬ ਆ ਕੋਈ।
ਹਾਂ ਹਾਂ, ਦੱਸ।
ਕੀ ਮਤਲਬ ਆ ਤੈਨੂੰ?
ਯਾਰ ਜਿੱਥੋਂ ਖਾਲ ਜਾਂਦੀ ਆ, ਸਭ ਤੋਂ ਪਹਿਲਾਂ ਖੱਤਾ ਹੀ ਮੇਰਾ, ਮੈਂ ਛੱਡ ਦਿੰਦਾ, ਦੂਈ ਜਿਹੜਾ ਉਹਦਾ ਤੀਆ ਤੀਆ, ਬਾਹਰ ਗੱਲ
ਚੱਲ ਪਾਣੀ।
ਓਏ ਪਰਿਵਾਰ ਵਾਲੇ ਬੰਦੇ ਨੇ, ਇਹਨਾਂ ਨੇ ਘਰੇ ਵੀ ਦੇਖਣਾ, ਤੂੰ ਤਾਂ ਰਾਤ ਮੋਟਰ ਤੇ ਰਹਿ ਪਏਗਾ, ਕੀ ਆ ਤੇਰਾ ਕਿਹੜਾ ਕੋਈ ਅੱਗੇ ਪਿੱਛੇ?
ਬਣਾ ਕੇ ਬੰਦਾ ਹਾਂ।
ਮੱਕੀ ਮੇਰੀ।
ਛੜਾ ਬੰਦਾ।
ਜੇ ਤੇਰੀ ਮੱਕੀ ਸੁੱਕੀ, ਸਾਡਾ ਹਰਾ ਸੁੱਕਦਾ।
ਉਹ ਬੰਦਾ ਤਾਂ ਹੈਗਾ, ਛੜਾ ਤੂੰ।
ਜੇ ਮੇਰਾ ਖੱਤਾ ਪਿੱਛੇ ਆ ਤਾਂ
ਛੜੇ ਮੰਨਿਆ, ਛੜਾ ਵੀ ਬੰਦਾ ਹੀ ਹੁੰਦਾ ਪਰ।
ਚੱਲ ਸਰਪੰਚ, ਤੂੰ ਨਿਬੇੜ।
ਨਿਬੇੜ ਦੇ ਸਰਪੰਚ।
ਉਹ ਚੱਲ ਠੀਕ ਆ, ਪਹਿਲਾਂ ਤੂੰ ਛੱਡ ਲਈ ਯਾਰ।
ਮੈਂ ਪਹਿਲਾਂ ਸਲਾਹ
ਚੱਲ ਕਰ ਲੋ ਯਾਰ, ਕਿਵੇਂ ਕਰਨਾ।
ਤੂੰ ਛੱਡ।
ਪਹਿਲਾਂ ਯਾਰ ਛੜਾ ਮਲੰਗ ਬੰਦਾ, ਇਹਨੂੰ ਛੱਡ ਲੈ।
ਇਹ ਤੂੰ ਛੱਡ ਲਈ ਵਾਰੀ।
ਚੱਲ ਛੱਡ ਲਈ।
ਬਸ ਤੂੰ ਛੱਡ ਲਈ।
ਤੂੰ ਹੋ ਜੀਂ ਚੌੜਾ।
ਦੂਏ ਨੰਬਰ ਤੇ ਜੀ ਆ, ਫੇਰ ਆਓ ਛੱਡ ਲੂ ਤੀਏ ਨੰਬਰ।
ਹਾਂ, ਬਸ ਠੀਕ ਆ, ਠੀਕ ਆ। ਬਸ ਠੀਕ ਆ।
ਬਾਰੀ ਪਿੱਛੇ ਕਾਹਨੂੰ?
ਦੂਏ ਨੰਬਰ ਤੇ ਤੇਰਾ ਗਿਆ ਦੂਆ।
ਉਹ ਬਾਰੀ ਪਿੱਛੇ ਨਹੀਂ ਲੜੀ, ਤੂੰ ਤਾਂ ਬਾਰੀ ਪਿੱਛੇ ਲੜੀ।
ਚੱਲ ਤੂੰ ਚੌੜਾ ਹੋ ਜੀਂ ਹੁਣ।
ਉਹ ਬਸ ਠੀਕ ਆ, ਕੋਈ ਨਹੀਂ, ਕੋਈ ਨਹੀਂ, ਬਸ ਠੀਕ ਆ। ਹੁਣ ਨਾ ਲੜੋ, ਇਹੀ ਪਿੰਡ 'ਚ ਰਹਿਣਾ।
ਮੈਂਬਰ ਸਾਹਿਬ ਦੀ ਸੁਣ।
ਹਾਂ ਹਾਂ, ਦੱਸੋ।
ਹੁਣ ਦੇਖ ਲੈ ਭਾਈ, ਸਰਪੰਚ ਦੇ ਸਾਹਮਣੇ ਆ ਹੁਣ।
ਚਲੋ ਜੱਫੀ ਪਾ ਲਓ, ਕੋਈ ਨਹੀਂ, ਗਲੇ ਮਿਲੋ, ਕੋਈ ਗੱਲ ਨਹੀਂ, ਜਿਹੜਾ ਹੋ ਗਿਆ।
ਗਲੇ ਮਿਲੋ, ਜੋ ਹੋ ਗਿਆ ਤੂੰ ਭੁੱਲੋ, ਅੱਜ ਤੋਂ ਬਾਅਦ ਤੁਸੀਂ ਨਾ ਕਿਸੇ ਦੀ ਗੱਲ ਨਹੀਂ
ਠੀਕ ਆ, ਓਏ,
ਬਸ ਠੀਕ ਆ।
ਚਲੋ ਚਲੋ ਠੀਕ ਆ। ਚਲੋ ਭਾਈ ਠੀਕ ਆ। ਚਲੋ ਜੀ।
ਠੀਕ ਆ, ਚੰਗਾ ਜੀ, ਚੰਗਾ ਬਾਈ, ਧੰਨਵਾਦ ਹੈ।
ਉਹ ਸਾਈਕਲ ਚੱਕ ਲਈ ਆਉਂਦਾ, ਉਹ ਸਾਈਕਲ ਲੈ ਜੀ, ਸਾਈਕਲ ਤੇ।
ਪਹਿਲੀ ਵਾਰ, ਦੂਜੀ ਵਾਰੀ ਤੇਰੀ ਹੈ, ਤੀਜੀ ਮੇਰੀ।
ਉਹ ਮੈਂ ਤਾਂ ਸਰਪੰਚ ਆ, ਉਹ ਮੈਂ ਤਾਂ ਸਰਪੰਚ ਆ, ਮੈਂ ਤਾਂ। ਓਏ ਉਹ ਓਏ ਪੰਚ ਆ, ਇਹ ਪੰਚ ਆ।
ਤੇਰੀ ਹੈ ਦੂਜੀ ਵਾਰੀ। ਦੂਜੀ ਵਾਰੀ ਤੇਰੀ ਹੈ, ਪਹਿਲੀ
ਨਾਜਰ ਦੀ ਨਾਜਰ।
ਮੈਂ ਮੈਂਬਰ ਆ।
ਤੀਜੀ ਇਹਦੀ ਹੈ ਵਾਰੀ, ਤੀਜੇ ਨੰਬਰ ਇਹਦੀ ਵਾਰੀ।
ਚਲੋ ਠੀਕ ਆ। ਚਲੋ ਠੀਕ ਆ ਭਾਈ, ਕੋਈ
ਚੰਗਾ ਜੀ।
ਬਹੁਤ ਵਧੀਆ।
ਸਿਆਣੇ ਬਣੋ ਹੁਣ।
ਬਹੁਤ ਵਧੀਆ, ਧੰਨਵਾਦ। ਚੰਗਾ ਜੀ, ਬਹੁਤ ਵਧੀਆ ਸਰਪੰਚ ਸਾਹਿਬ, ਧੰਨਵਾਦ।
ਚੰਗਾ ਜੀ ਸਰਪੰਚ ਸਾਹਿਬ।
ਇੱਧਰ ਵੀ ਬਣਾ ਦੇ,
ਉਹ ਬਸ ਇੱਧਰ ਵੀ ਬਣਾ ਦੇ, ਹੋ ਜਾਂਦਾ ਤੇ।
ਬਸ ਕੱਟ ਦੇ, ਕੱਟ ਦੇ, ਕੱਟ ਦੇ।